KFC ਵਾਲਿਆਂ ਤੋਂ ਚਿਕਨ ਖਾਣ ਤੋਂ ਪਹਿਲਾਂ ਦੇਖ ਲਓ ਉਹ ਵੀਡੀਓ ਹਾਂਜੀ ਦੱਸ ਦਈਏ ਕਿ ਪਟਿਆਲਾ ਦੇ ਲੀਲਾ ਭਵਨ ਚੌਂਕ ਦੇ ਵਿੱਚ ਸਥਿਤ KFC ਚਿਕਨ ਵਾਲੇ ਖਵਾ ਰਹੇ ਨੇ ਲੋਕਾਂ ਨੂੰ ਬਦਬੂਦਾਰ ਚਿਕਨ ਨੌਜਵਾਨਾਂ ਨੇ ਵੀਡੀਓ ਬਣਾ ਕੇ ਕਰ ਦਿੱਤੀ ਸੋਸ਼ਲ ਮੀਡੀਆ ਤੇ ਵਾਇਰਲ ਮੌਕੇ ਤੇ ਪਹੁੰਚ ਕੇ DHO ਨੇ ਮਾਰ ਕੇ ਦਿੱਤਾ ਛਾਪਾ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ ਤੁਸੀਂ ਵੀ ਸੁਣੋ ਗੁਰਮੀਤ ਸਿੰਘ ਜੀ ਮਾ ਭਾਈ ਅੱਜ ਜਿਹੜਾ ਹੰਗਾਮਾ ਹੋ ਰਿਹਾ KFC ਦੇ ਬਾਰੇ ਮਾਮਲਾ ਕੀ ਹੈ ਸਾਰਾ ਮਾਮਲਾ ਇਹ ਹੈ ਜੀ ਅਸੀਂ ਉਹਦੇ ਆਰਡਰ ਕਰਨ ਆਏ ਸੀ ਕਿ ਵੈਜ ਦਾ ਠੀਕ ਹੈ ਨਾ ਪਰ ਜਦ ਅਸੀਂ ਸੱਡਨਲੀ ਤੇ ਦੱਸਿਓਰੇ ਪਹੁੰਚੇ ਤਾਂ 2 ਮਿੰਟ ਬਾਅਦ ਇਹ ਪਤਾ ਨਹੀਂ ਕੀ ਆਇਆ ਨਹੀਂ ਹੈ ਰੱਬ ਜਾਣੇ ਇੰਨਾ ਮਾੜਾ ਚਿਕਨ ਦੀ ਸਮੈਲ ਆਈ ਵੀ ਉਹ ਤੁਸੀਂ ਬਰਦਾਸ਼ਤ ਨਹੀਂ ਕਰ ਸਕਦੇ ਜਿਵੇਂ ਸਾਨੂੰ ਐ ਲੱਗੇ ਵੀ ਜਿਵੇਂ ਕੋਈ ਮਰਿਆ ਹੋਇਆ ਕੁੱਤਾ ਕਿਸੇ ਨੇ ਭੇਜਿਆ ਹੋਵੇ ਠੀਕ ਹੈ ਨਹੀਂ ਹੁਣ ਇਹ ਸਾਨੂੰ ਕਹਿੰਦੇ ਨੇ ਜੀ ਸਾਡੀ ਗੱਡੀ ਚ ਆਇਆ ਭਾਈ ਥੋਡੀ ਗੱਡੀ ਦੇ ਵਿੱਚ ਤਾਂ -7 ਡਿਗਰੀ ਟੈਂਪਰੇਚਰ ਆਲਵੇਸ 24 ਘੰਟੇ ਰਹਿੰਦਾ ਆਰਡਰ ਕੀ ਕੀਤਾ ਜੀ ਸਰ ਤੁਸੀਂ ਅਸੀਂ ਤਾਂ ਵੈਜ ਆਰਡਰ ਕੀਤਾ ਸੀਗਾ ਭਾਈ ਆ ਆ ਆ ਬੰਦੇ ਬੈਠੇ ਨੇ ਸਾਈ ਜਾਨੇ ਅਸੀਂ ਸਰ ਨਾਨ ਵੈਜ ਆਰਡਰ ਕੀਤਾ ਆ ਬੈਠਾ ਠੀਕ ਆ ਸਾਈ ਦੇ ਬਠੇ ਇਹਨਾਂ ਨੇ ਨਾਨ ਵੈਜ ਆਰਡਰ ਕੀਤਾ ਪਰ ਜਰਨੀ ਉਸ ਸਮੈਲ ਆਈ ਨਾ ਮੈਂ ਕਿਹਾ ਵੀ ਇਹ ਤਾਂ ਬਹੁਤ ਗੰਦੀ ਸਮੈਲ ਹੈ ਭਾਈ ਇਹ ਨਾਨ ਵੈਜ ਦਾ ਮਤਲਬ ਦੂਰ ਦੀ ਗੱਲ ਰਹੀ ਵੀ ਇੰਨੀ ਮਾੜੀ ਸਮੈਲ ਇਹ ਤਾਂ ਮਤਲਬ ਜਿਵੇਂ ਲੱਗਦਾ ਵੀ ਜਿਵੇਂ ਮਰੇ ਹੋਏ ਕੁੱਤਾ ਨਹੀਂ ਹੁੰਦਾ ਭਾਈ ਉਦਾਂ ਹੀ ਸਮਾਂ ਲਾਈ ਜਾ। ਜੀ। ਤੇ ਫਿਰ ਅਸੀਂ ਉੱਪਰ ਗਏ ਅਸੀਂ ਉੱਪਰ ਚੈੱਕ ਆਊਟ ਕਰਨ ਗਏ। ਸਾਨੂੰ ਇਹਨਾਂ ਨੇ 45 ਮਿੰਟ ਲਈ ਇਹਨਾਂ ਨੇ ਗੇਟ ਨਹੀਂ ਖੋਲਿਆ। ਕਿਸੇ ਨੇ ਵੀ ਜੀ ਮੈਨੇਜਰ ਭੱਜਿਆ-ਭੱਜਿਆ ਆਇਆ। ਉਹਨੇ ਆ ਕੇ ਅੰਦਰੋਂ-ਅੰਦਰੋਂ ਆਪਾਂ ਨੇ ਬੰਦਿਆਂ ਨੂੰ ਕਿਹਾ ਵੀ ਗੇਟ ਬੰਦ ਕਰ ਦਿਓ। ਉਹਨੇ ਗੇਟ ਬੰਦ ਕਰਤਾ। ਹੁਣ ਹੁਣ ਉਹ ਕਹਿੰਦੇ ਜੀ ਅਸੀਂ ਡਸਟਬਿਨ 'ਚ ਸੁੱਟਤਾ। ਜਦ ਇੱਕ ਡਸਟਬਿਨ ਦੀ ਹੱਦ ਹੱਦ ਤੇ ਵੀਡੀਓ ਪਈਆਂ ਨੇ। ਉਹ ਡਸਟਬਿਨ ਦੇ ਵਿੱਚ ਭਾਈ ਸੁੱਟਿਆ। ਉਹ ਕੀ ਸੁੱਟਿਆ ਤੁਸੀਂ ਯਾਰ ਭਈਓ। ਉਹ ਛੁੱਟਿਆ ਨਾ ਛੁੱਟਿਆ ਇੱਕ ਬਰਾਬਰ ਆ ਬਿਲਕੁਲ ਠੀਕ ਆ ਭਾਈ ਉਹਦੇ ਵਿੱਚ ਥੋ ਮਾ ਚਿਕਨ ਤੁਹਾਨੂੰ ਵੀਡੀਓ ਦਿਖਾ ਦੂੰਗਾ ਆਈ ਵਿਲ ਐਲਸੈਂਡ ਦਾ ਵੀਡੀਓ ਉਹ ਇੰਨਾ ਮਾੜਾ ਚਿਕਨ ਸੀਗਾ ਭਾਈ ਉਹ ਤੁਸੀਂ ਸੋਚ ਵੀ ਸਕਦੇ ਅੰਦਰ ਜਾ ਕੇ ਤੁਸੀਂ ਚੈੱਕ ਕੀਤਾ ਸੀ ਕਿ ਕਿਹੜਾ ਚਿਕਨ ਸਭ ਕੁਝ ਚੈੱਕ ਕੀਤਾ ਸਭ ਕੁਝ ਚੈੱਕ ਕੀਤਾ ਇਹ ਸੀ ਬੋਲੋ ਜਿਹੜਾ ਉਹ ਤੁਸੀਂ ਆਰਡਰ ਕੀਤਾ ਉਹ ਹੈਗਾ ਮੌਜੂਦ ਤੇ ਉਹਨਾਂ ਨੇ ਵਾਪਸ ਦੇ ਦੇਖੋ ਮੈਂ ਚਿਕਨ ਆਰਡਰ ਨਹੀਂ ਕੀਤਾ ਮੈਂ ਆਪਣੇ ਬੱਚਿਆਂ ਲਈ ਵੈਜ ਆਰਡਰ ਕੀਤਾ ਸੀਗਾ ਪਰ ਆਹ ਤੇ ਆਹ ਭਈ ਅਸੀਂ ਠੀਕ ਹੈ ਨਾ ਇਹ ਸਾਰਿਆਂ ਨੇ ਨਾਨ ਜਿਹੜਾ ਜਿਹੜਾ KFC ਦਾ ਮੈਟਰ ਆਇਆ ਮਾਮਲਾ ਕੀ ਹੈ ਉਮਰ ਅਰਜ਼ੀ ਪਾਈ ਹੈ ਵੀ ਉੱਥੇ ਚਿਕਨ ਚੋਂ 스멜 ਆ ਰਹੀ ਸੀ ਅਰਜ਼ੀ ਧਾ ਗਈ ਹੈ ਅਸੀਂ ਵੈਰੀਫਾਈ ਕਰਕੇ ਜੈਸੀ ਸ਼ੁਰੂ ਤੋਂ ਕਾਰਵਾਈ ਲਿਆਵਾਂਗੇ ਤੁਸੀਂ ਜਾਂਚ ਕੀਤਾ ਸੀ ਚਿਕਨ ਵਗੈਰਾ ਦੇਖਿਆ ਸੀ ਹੈ ਗੱਲ ਸੱਚੀ ਹਾਂ ਜੀ ਚੈੱਕ ਨਹੀਂ ਕੀਤਾ ਸੀ ਅਸੀਂ ਲੈ ਕੇ ਲੈਬਟਰੀ ਭੇਜਾਂਗੇ ਜਿਵੇਂ ਹੋ ਜੱਸ ਕੋਈ ਬੰਦਾ ਵੀ ਫੜੇ ਦੇ ਵਿੱਚ ਕੋਈ ਸਰ ਨਹੀਂ ਜੀ ਕੋਈ ਗ੍ਰਿਫਤਾਰੀ ਹੋਈ ਜੀ ਗ੍ਰਿਫਤਾਰੀਤਮ ਕਰਦਮੀ ਹੋਏਗੀ ਜਿ ਮਗਰਾਂ ਦਾ ਜੋ ਫਿਰ ਅੱਜ ਦੇ ਫਿਲਹਾਲ ਜਾਂਚ ਪ੍ਰਚਾਰ ਦੇ ਕੋਲ ਲੈ ਕੇ ਆਏ ਹੋ ਜਾਂਚ ਚੱਲ ਹਾਂ ਹਾਂ ਜਾਂਚ ਜਾਂਚ ਕਰਾਂਗੇ ਜੀ ਕਿਤਨਾ ਕੁ ਹੈ ਕੁਆਂਟੀਟੀ ਕਿਤਨੇ ਕੁ ਹੈ ਕਿ ਜਿਹੜੇ ਕਹਿ ਰਹੇ ਕਿ ਜਿਆਦਾ ਕੁਆਂਟੀਟੀ ਸੀ 15 ਤੋਂ 20 ਦੇ ਉੱਪਰ ਜਿਆਦਾ ਕੁਆਂਟੀਟੀ ਜਿਆਦਾ ਸੀ 20 ਕਿਲੋ 20 ਕਿਲੋ ਹੈ ਯਾਰ ਜੀ ਅੱਗੇ ਕੀ ਕਾਰਵਾਈ ਹੋਣ ਜਾ ਰਹੀ ਸਰ ਇਹਦੇ ਉੱਪਰ ਜੈਸੀ ਰਿਪੋਰਟ ਆਏਗੀ ਉਸ ਹਿਸਾਬ ਨਾਲ ਕਾਰਵਾਈ ਅਮਲ ਚ ਲਿਆਵਾਂਗੇ ਜੇ ਜਿਹੜੀ ਬਣਦੀ ਹੈ ਸਖਤ ਹੋ ਸਖਤ ਬਣਦੀ ਤਾਂ ਸਖਤ ਲਵਾਂਗੇ ਠੀਕ ਹੈ ਠੀਕ ਇੰਡੀਆ ਅਗੇ ਗੋਟ ਕਰਨਾ ਕਿੰਨੇ ਬੰਦੇ ਹੋਣਗੇ ਕੀ ਗੋਟ ਨੇ 4-5 ਸਟਾਫਰ ਲੋਕੀ ਲੈ ਆਏ ਮੈਨੂੰ ਇਹ ਆਖਰੀ ਨੰਬਰ ਇਸ ਨੇ ਸੰਪਰਕ ਕੀਤਾ। ਨੰਬਰ ਸੱਸ ਕਿੰਨੇ ਟਾਈਮ ਲੈਂਦਾ ਕਿ ਕਿਸੇ ਚਾਹਾਂ ਨੂੰ ਲਾ। ਮੈਨੂੰ ਇੱਕ ਰਾਤ ਨੂੰ ਮਾਮਲਾ ਆਇਆ ਜੀ KFC ਦਾ ਤੇ ਮਾਮਲਾ ਕੀ ਸੀ ਤੇ ਹੁਣ ਕਿੱਦਾਂ ਦੀ ਤੁਸੀਂ ਇਹਦੇ ਸੈਂਪਲ ਕਰੇਗੇ। ਜਦੋਂ ਸਾਡੇ ਸਾਹਮਣੇ ਮਾਮਲਾ ਆਇਆ ਅਸੀਂ ਨਾਲ ਦੀ ਨਾਲ ਆਪਣੀ ਮੈਪ ਛੇਤੀਮ ਦੇ ਨਾਲ ਇੱਥੇ ਪਹੁੰਚੀ ਹੋਈਆਂ ਅਸੀਂ ਹੁਣ ਥੋਰੋਲੀ ਸਾਰੀ ਇਨਸਪੈਕਸ਼ਨ ਕਰਾਂਗੇ ਸਾਰੇ ਸਟੋਰ ਦੀ ਇਨਸਪੈਕਸ਼ਨ ਕਰਾਂਗੇ ਅਤੇ ਜੋ ਵੀ ਸਾਨੂੰ ਚਿਕਨ ਦੀ ਸ਼ਿਕਾਇਤ ਮਿਲੀ ਹੈ ਉਹਦੇ ਸੈਂਪਲ ਭਰਾਂਗੇ ਅਤੇ ਜੋ ਰਾਤੀ ਮੌਕੇ ਤੇ ਪੁਲਿਸ ਮਜੂਸੀ ਜੋ ਪੁਲਿਸ ਨੇ ਸੈਂਪਲ ਇਹ ਲਈ ਤਿਆਰ ਉਹਦੇ ਵੀ ਸੈਂਪਲ ਲੈ ਕੇ ਲਵਾਗੇ ਤੇ ਸਾਡੀ ਖਰੜ ਫੂਡ ਲੈਬ ਦੇ ਵਿੱਚ ਟੈਸਟਿੰਗ ਲਈ ਭੇਜਾਂਗੇ ਜੋ ਵੀ ਉਹਦਾ ਰਿਜ਼ਲਟ ਆਏਗਾ ਉਹਦੇ ਅਕੋਰਡਿੰਗਲੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਨਹੀਂ ਚੱਤੀ ਹੰਗਾਮਾ ਵੀ ਹੋਇਆ ਸੀ ਦੀ ਕੁਆਂਟੀਟੀ ਵੀ ਜ਼ਿਆਦਾ ਕਹਿੰਦੇ 15 ਤੋਂ 20 ਕਿਲੋ ਜਿਹੜਾ ਚਿਕਨ ਇਹਨਾਂ ਨੇ ਲੋਕਾਂ ਨੂੰ ਇੱਕਦਮ 스ਮੈਲ ਵੀ ਬਹੁਤ ਸੀ ਲੋਕਾਂ ਦਾ ਇਲਜ਼ਾਮ ਲਾਣਾ ਇਹਨਾਂ ਦੇ ਤੇ ਹਾਂ ਤੇ ਹੁਣ ਕਿਹੜੇ-ਕਿਹੜੇ ਸੈਂਪਲ ਵੀ ਭਰੇਗੇ ਕਿਸ ਟਾਈਪ ਦੇ ਜੋ ਇਹਨਾਂ ਦੇ ਇਸ ਟਾਈਮ ਡਿਊਟੀ ਤੇ ਮੈਨੇਜਰ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਜੋ ਉਹਨਾਂ ਦਾ ਕਹਿਣਾ ਉਹਨਾਂ ਨੇ ਇਹ ਕਿਹਾ ਕਿ ਉਹ ਅਸੀਂ ਸੀਲ ਕਰਕੇ ਅਸੀਂ ਅਲੱਗ ਤੋਂ ਇੱਕ ਰੱਖੇ ਹੋਏ ਸੀਗੇ ਸਟੋਰ ਦੇ ਵਿੱਚ ਤੇ ਡਸਟਬਿਨ ਚ ਜੋ ਇਹਨਾਂ ਦਾ ਵੈਂਡਰ ਆ ਉਹ ਨੈਕਸਟ ਡੇ ਲੈ ਕੇ ਜਾਂਦਾ ਆ ਤੇ ਉਹ ਏਸੀ ਹੋਣ ਕਰਕੇ ਉਹ 스멜 ਆ ਰਹੀ ਸੀਗੀ ਕਿਉਂਕਿ ਉਹਨਾਂ ਨੇ ਡਿਸਟਰਾਈ ਕਰਨੀ ਰੱਖਿਆ ਸੀ ਜੋ ਨਵੀਂ ਮੈਨੇਜਰ ਦਾ ਕਹਿਣਾ ਬਟ ਅਸੀਂ ਆਪਣੀ ਜਿਹੜੀ ਹੈਗੀ ਆ ਫੂਡ ਟੀਮ ਦੀ ਸਖਤ ਸਖਤੀ ਨਾਲ ਸਾਰੀ ਸ਼ਾਨਬੀਨ ਕਰਾਂਗੇ ਸਾਰੇ ਚੈਕਿੰਗ ਕਰਾਂਗੇ ਤੇ ਜੋ ਵੀ ਉਹਨਾਂ ਦੇ ਹੈ ਗਿਆ ਸੈਂਪਲ ਲਾ ਦਿੱਤੇ ਜਾਣਗੇ ਤੇ ਖਰੜ ਲੱਭ ਵਿੱਚ ਭੇਜੇ ਜਾਣਗੇ ਮੈਨੂੰ ਕਿੰਨਾ ਕਿੰਨਾ ਇਤਨਾ ਵੱਡਾ ਬ੍ਰਾਂਡ ਹੈ ਇੰਨੀ ਵੱਡੀ ਅੰਗੈਲੀ ਹੋਣਾ ਕਿੰਨਾ ਦੇਖਦੇ ਹੋ ਨਾ ਵੀ ਇਹ ਉਹ ਜੇ ਇਹਨਾਂ ਨੇ ਇਹਨਾਂ ਦੀ ਅੰਗੈਲੀ ਪਾਈ ਜਾਂਦੀ ਹੈ ਕਿ ਉਹ ਖਰਾਬ ਸੈਂਪਲ ਫੇਲ ਪਏ ਜਾਂਦੇ ਨੇ ਤਾਂ ਇਹਨਾਂ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਔਰ ਮੈਂ ਤੁਹਾਨੂੰ ਦੱਸ ਦਿੰਨੀਆ ਕਿ ਸਾਡੀ ਫੂਡ ਟੀਮ ਜਿਹੜੀ ਹੈਗੀ ਲਗਾਤਾਰ ਲਗਾਤਾਰ ਲੋਕਾਂ ਦੀ ਸਿਹਤ ਦਾ ਧਿਆਨ ਰੱਖਦੇ ਹੋਏ ਸੈਂਪਲਿੰਗ ਕਰ ਰਹੀ ਹੈ ਸਤੰਬਰ ਸਤੰਬਰ ਦੇ ਮਹੀਨੇ ਵਿੱਚ ਚਾਹੇ ਫਲਾਟਸ ਆਏ ਹੋਏ ਸੀ ਫੇਰ ਵੀ ਸਾਡੀ ਟੀਮ ਨੇ 64 ਤੋਂ 70 ਦੇ ਵਿੱਚਕਾਰ ਜਿਹੜੇ ਨੇ ਫੂਡ ਸੈਂਪਲਿੰਗ ਕੀਤੀ ਹੈ ਸੈਂਪਲ ਲਿੱਤੇ ਨੇ ਉਹਨਾਂ ਵਿੱਚੋਂ तकरीबन तकरीबन 15 ਸੈਂਪਲ ਜਿਹੜੇ ਨੇ ਸੀ ਫੂਡ ਐਂਡ ਫੂਡ ਪ੍ਰੋਡਕਟਸ ਦੇ ਰਿਲੇਟਿਡ ਲਿੱਤੇ ਨੇ ਬਾਕੀ ਅਸੀਂ ਫਰੂਟਸ ਦੇ ਸੈਂਪਲ ਲਿੱਤੇ ਨੇ ਯੂਜ਼ਡ ਕੁਕਿੰਗ ਆਇਲ ਦੇ ਸੈਂਪਲ ਲਿੱਤੇ ਨੇ ਵੈਜੀਟੇਬਲਸ ਦੇ ਸੈਂਪਲ ਲਿੱਤੇ ਨੇ ਤੇ ਦੁੱਧ ਦੇ ਪਨੀਰ ਦੇ ਬਰਫੀ ਦੇ ਸਾਰੇ ਸੈਂਪਲ ਲਿੱਤੇ ਨੇ ਔਰ ਉੱਪਰ ਭੇਜੇ ਨੇ ਔਰ ਉਸੇ ਦੇ ਰਿਡ ਦੇ ਵਿੱਚ ਵੀ ਜਿਵੇਂ ਤੁਸੀਂ ਸਾਰੇ ਸ਼ਿਕਾਇਤ ਕਰਦੇ ਹੋ ਕਿ ਸਾਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਸੈਂਪਲ ਦੀ ਰਿਪੋਰਟ ਕੀ ਆਂਦੀ ਹੈ ਅੱਜ ਵੀ ਐਕਚੁਅਲੀ ਜਿਹੜਾ ਹੈਗਾ ਸਾਡੇ ਅਸੀਂ ਆਪਣੀ ਸ਼ਿਪ ਕੋਟ ਕੇ ਆਇਆ 10 ਸੈਂਪਲ ਸਾਡੇ ਕੋਰਟ ਦੇ ਵਿੱਚ ਕੇਸ ਸੀਜੀਮ ਮੈਡਮ ਦੇ ਕੋਰਟ ਚ ਕੇਸ ਲੱਗੇ ਹੋਏ ਸੀ ਅਸੀਂ ਉਹਨਾਂ ਦੀ ਅਪੀਲ ਕੋਈ ਕਿੰਨੀ ਦੇਰ ਬਾਅਦ ਆਂਦੀ ਹੈ ਜੀ ਹਾਂ ਜੀ ਜਿਹੜੀ ਫੂਡ ਸੇਫਟੀ ਲੈਬ ਹੈ ਸਾਡੀ ਖਰੜ ਉਹਦੇ ਵਿੱਚ within 14 days working 14 days ਦੇ ਵਿੱਚ ਆ ਜਾਂਦੀ ਹੈ ਕਈ ਵਾਰੀ ਜਿਹੜੀਆਂ ਪੈਰੀਸ਼ੇਬਲ ਆਈਟਮਸ ਹੁੰਦੀਆਂ ਨੇ ਉਹਨਾਂ ਦਾ ਅਸੀਂ ਰਿਕਵੈਸਟ ਕਰਕੇ ਡਾਇਰੈਕਟਰ ਮੈਡਮ ਨੂੰ ਰਿਕਵੈਸਟ ਕਰਕੇ ਉਹਨਾਂ ਦੀ ਰਿਪੋਰਟ ਕਈ ਵਾਰੀ ਜਲਦੀ ਵੀ ਆ ਜਾਂਦੀ ਹੈ ਜਦੋਂ ਤੇ ਪੈਰੀਸ਼ੇਬਲ ਆਈਟਮਸ ਤੇ ਅਦਰਵਾਈਜ਼ ਅਕੋਰਡਿੰਗ ਟੂ ਐਕਟ within 14 days of working 14 days ਵਿੱਚ 12 ਦਿਨ ਹੈ ਇਦਾਂ ਜੇ ਲੋਕਾਂ ਦੀ ਛੇਦ ਨਾਲ ਖੇਡਵਾਰ ਵਾ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਕਿਉਂਕਿ ਦੀਵਾਲੀ ਵੀ ਆ ਰਹੀ ਹੈ ਨਾ ਤਿਵਾਰਾ ਤੁਹਾਨੂੰ ਜਿੱਦਾਂ ਕਿ ਮੈਂ ਪਹਿਲਾਂ ਹੀ ਦੱਸ ਚੁੱਕਿਆ ਕਿ ਅਸੀਂ ਸਾਡੀ ਪੂਰੀ ਟੀਮ ਦਿਨ ਰਾਤ ਚੈਕਿੰਗ ਤੇ ਲੱਗੀ ਹੋਈ ਹੈ ਔਰ ਤੁਹਾਨੂੰ ਵੀ ਅਗਰ ਕੋਈ ਜਦੋਂ ਵੀ ਕੋਈ ਖਬਰ ਮਿਲਦੀ ਹੈ ਅਸੀਂ ਦਿਨ ਔਰ ਰਾਤ ਪੂਰੀ ਤਰ੍ਹਾਂ ਤੁਹਾਡੇ ਲਈ ਹਾਜ਼ਰ ਹਾਂ ਸਾਨੂੰ ਜਦੋਂ ਵੀ ਤੁਸੀਂ ਦੱਸੋਗੇ ਇਨਫੋਰਮ ਕਰੋਗੇ ਨਾਲ ਦੀ ਨਾਲ ਅਸੀਂ ਆਪਣੀ ਕਾਰਵਾਈ ਕਰਾਂਗੇ ਠੀਕ ਹੈ ਥੈਂਕ ਯੂ